ਮੈਂ ਅੱਜ ਬਣਾਉਣ ਜਾ ਰਹੀ ਹਾਂ ਆਲੂ ਪਕੌੜਿਆਂ ਦੀ ਬਹੁਤ ਹੀ ਵਧੀਆ ਰਸੇਦਾਰ ਸਬਜ਼ੀ। ਤੇ ਇਹ ਸਬਜ਼ੀ ਵਾਸਤੇ ਨਾ ਪਕੌੜੇ ਅੱਜ ਆਪਾਂ ਬਾਜ਼ਾਰੋਂ ਨਾ ਲਿਆ ਕੇ ਘਰ ਵਿੱਚ ਹੀ ਬਣਾ ਕੇ ਤਿਆਰ ਕਰਾਂਗੇ। ਸਬਜ਼ੀ ਬਹੁਤ ਹੀ ਵਧੀਆ ਬਣੇਗੀ ਤੇ ਪਲੀਜ਼ ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ ਜੀ। ਤੇ ਸਭ ਤੋਂ ਪਹਿਲਾਂ ਆਪਾਂ ਲਵਾਂਗੇ ਇੱਕ ਮਿਕਸੀ ਦਾ ਗ੍ਰਾਈਂਡਰ ਜਾਰ ਤੇ ਇਹਦੇ ਵਿੱਚ ਪਾਵਾਂਗੇ ਇੱਕ ਛੋਟਾ ਵਾਲਾ ਚਮਚ ਸਾਬਤ ਧਨੀਆ, ਇੱਕ ਛੋਟਾ ਚਮਚ ਜੀਰਾ, ਅੱਧਾ ਛੋਟਾ ਚਮਚ ਸੌਂਫ ਤੇ ਇੱਕ ਛੋਟਾ ਚਮਚ ਭਰ ਕੇ ਸਾਬਤ ਕਾਲੀਆਂ ਮਿਰਚਾਂ। ਤੇ ਸਾਰੇ ਸਾਬਤ ਮਸਾਲਿਆਂ ਨੂੰ ਨਾ ਆਪਾਂ ਦਰਦਰਾ ਗ੍ਰਾਈਂਡ ਕਰ ਲੈਣਾ ਹੈ। ਤੇ ਧਨੀਆ, ਜੀਰਾ, ਸੌਂਫ ਤੇ ਕਾਲੀਆਂ ਮਿਰਚਾਂ ਨੂੰ ਨਾ ਇਸ ਤਰ੍ਹਾਂ ਦਾ ਦਰਦਰਾ ਗ੍ਰਾਈਂਡ ਕਰ ਲਵਾਂਗੇ। ਤੇ ਗ੍ਰਾਈਂਡ ਕਰਕੇ ਨਾ ਇਹਨੂੰ ਆਪਾਂ ਇੱਕ ਸਾਈਡ ਤੇ ਰੱਖ ਲਵਾਂਗੇ। ਤੇ ਹੁਣ ਆਪਾਂ ਲਵਾਂਗੇ ਇੱਕ ਮਿਕਸਿੰਗ ਬਾਉਲ ਤੇ ਇਹਦੇ ਵਿੱਚ ਪਾਵਾਂਗੇ 1 ਕੱਪ ਛਾਨਿਆ ਹੋਇਆ ਵੇਸਣ। ਤੇ ਵੇਸਣ ਦੇ ਵਿੱਚ ਹੁਣ ਆਪਾਂ ਪਾਵਾਂਗੇ ਗ੍ਰਾਈਂਡ ਕੀਤੇ ਹੋਏ ਮਸਾਲੇ। ਤੇ ਇਹਦੇ ਵਿੱਚੋਂ ਇੱਕ ਵੱਡਾ ਚਮਚ ਮਸਾਲਾ ਆਪਾਂ ਪਾ ਲਵਾਂਗੇ ਤੇ ਬਾਕੀ ਦਾ ਰੱਖ ਲਵਾਂਗੇ। ਇਹਨਾਂ ਮਸਾਲਿਆਂ ਦੇ ਨਾਲ ਹੀ ਆਪਾਂ ਪਾਵਾਂਗੇ ਅੱਧਾ ਛੋਟਾ ਚਮਚ ਜਵੈਣ ਦਾ, ਚਮਚ ਦਾ ਚੌਥਾ ਹਿੱਸਾ ਹਿੰਗ ਵੀ ਪਾਵਾਂਗੇ, ਅੱਧਾ ਛੋਟਾ ਚਮਚ ਲੂਣ ਤੇ ਨਾਲ ਹੀ 1-2 ਪਿੰਚ ਹਲਦੀ ਵੀ ਪਾਵਾਂਗੇ। ਤੇ ਜੇਕਰ ਤੁਸੀਂ ਚਾਹੁੰਦੇ ਹੋ ਨਾ ਕਿ ਬਿਲਕੁਲ ਬਾਜ਼ਾਰ ਵਰਗੇ ਪਕੌੜੇ ਬਣਨ, ਤੇ ਆਪਾਂ ਵੇਸਣ ਦੇ ਨਾਲ ਇਹਦੇ ਵਿੱਚ ਨਾ ਇੱਕ ਵੱਡਾ ਚਮਚ ਕੌਰਨਫਲੋਰ ਵੀ ਜ਼ਰੂਰ ਯੂਜ਼ ਕਰਾਂਗੇ। ਤੇ ਜੇ ਕੌਰਨਫਲੋਰ ਨਹੀਂ ਪਾਣਾ ਚਾਹੁੰਦੇ ਨਾ, ਕੋਈ ਗੱਲ ਨਹੀਂ, ਪਰ ਇਹਦੇ ਪਾਣ ਨਾਲ ਨਾ ਬਹੁਤ ਹੀ ਵਧੀਆ ਬਣਨਗੇ, ਇੱਕਦਮ ਬਾਜ਼ਾਰ ਵਰਗੇ ਜਿਹੜੇ ਪਕੌੜੇ ਹੁੰਦੇ ਨਾ, ਉਹ ਜਿਹਾ ਸਟਰਕਚਰ ਆਏਗਾ ਔਰ ਟੇਸਟ ਵੀ। ਸਾਰੀਆਂ ਚੀਜ਼ਾਂ ਨੂੰ ਮੈਂ ਪਹਿਲਾਂ ਸੁੱਕਾ ਹੀ ਮਿਕਸ ਕਰ ਦਿੱਤਾ ਹੈ। ਤੇ ਹੁਣ ਇਹਦੇ ਵਿੱਚ ਨਾ ਥੋੜਾ ਥੋੜਾ ਪਾਣੀ ਪਾ ਕੇ ਨਾ ਆਪਾਂ ਇੱਕਦਮ ਟਾਈਟ ਆਟਾ ਗੁੰਨ ਲੈਣਾ ਹੈ, ਮਤਲਬ ਕਿ ਪਤਲਾ ਨਹੀਂ ਹੋਣਾ ਚਾਹੀਦਾ, ਬਿਲਕੁਲ ਟਾਈਟ ਹੋਣਾ ਚਾਹੀਦਾ। ਤੇ ਇਹਦੇ ਵਿੱਚ ਨਾ ਤੇ ਬੇਕਿੰਗ ਪਾਊਡਰ ਪਾਣਾ ਹੈ, ਨਾ ਹੀ ਬੇਕਿੰਗ ਸੋਡਾ ਪਾਣਾ ਹੈ ਤੇ ਨਾ ਹੀ ਕੋਈ ਤੇਲ ਪਾਣਾ ਹੈ। ਤੇ ਬਹੁਤ ਹੀ ਵਧੀਆ ਬਾਜ਼ਾਰ ਵਰਗੇ ਪਕੌੜੇ ਬਣਨਗੇ। ਔਰ ਪਾਣੀ ਵੀ ਬਿਲਕੁਲ ਧਿਆਨ ਨਾਲ ਪਾਣਾ ਹੈ, ਥੋੜਾ ਥੋੜਾ ਕਰਕੇ। ਤੇ ਦੇਖੋ ਜੀ, ਥੋੜਾ ਥੋੜਾ ਪਾਣੀ ਪਾ ਕੇ ਨਾ ਇਸ ਤਰ੍ਹਾਂ ਦਾ ਟਾਈਟ ਆਟਾ ਆਪਾਂ ਗੁੰਨ ਕੇ ਤਿਆਰ ਕਰ ਲੈਣਾ ਹੈ। ਬਸ ਆਟਾ ਵਧੀਆ ਗੁੰਨਿਆ ਹੋਵੇ ਨਾ ਤੇ ਪਕੌੜੇ ਬਹੁਤ ਹੀ ਵਧੀਆ ਬਣਨਗੇ। ਤੇ ਹੁਣ ਆਪਾਂ ਇਹ ਗੁੰਨੇ ਹੋਏ ਆਟੇ ਨੂੰ ਨਾ ਗਿੱਲੇ ਕੱਪੜੇ ਨਾਲ 10 ਤੋਂ 15 ਮਿੰਟ ਵਾਸਤੇ ਢੱਕ ਕੇ ਰੱਖ ਦੇਵਾਂਗੇ। 10 ਤੋਂ 15 ਮਿੰਟ ਤੱਕ ਇਹ ਗੁੰਨੇ ਹੋਏ ਵੇਸਣ ਨੂੰ ਰੱਖਣ ਤੋਂ ਬਾਅਦ ਹੁਣ ਹੱਥ ਤੇ ਥੋੜਾ ਜਿਹਾ ਤੇਲ ਜਾਂ ਘਿਓ ਲਾ ਕੇ ਨਾ ਤੇ ਆਪਾਂ ਇਹਨੂੰ ਥੋੜਾ ਜਿਹਾ ਮੁਲਾਇਮ ਕਰ ਲਵਾਂਗੇ। ਤੇ ਲਓ ਜੀ, ਪਕੌੜਿਆਂ ਵਾਸਤੇ ਵੇਸਣ ਹੋ ਗਿਆ ਤਿਆਰ। ਤੇ ਹੁਣ ਆਪਾਂ ਕੀ ਕਰਾਂਗੇ, ਇਸ ਤਰ੍ਹਾਂ ਕਰਕੇ ਨਾ ਇਹਨੂੰ ਤੇ ਇਹਦੀਆਂ ਛੋਟੇ ਛੋਟੇ ਨਾ ਪੇੜੇ ਲੈ ਲਾਂਗੇ, ਪੇੜੇ, ਲੋਈ, ਜੋ ਵੀ ਤੁਸੀਂ ਕਹਿੰਦੇ ਹੋ, ਇਸ ਤਰ੍ਹਾਂ ਕਰਕੇ। ਤੇ ਹੁਣ ਆਪਾਂ ਕੀ ਕਰਾਂਗੇ, ਹੱਥ ਨੂੰ ਥੋੜਾ ਜਿਹਾ ਤੇਲ ਲਾ ਕੇ ਵੇਸਣ ਦਾ ਇੱਕ ਪੇੜਾ ਲੈ ਕੇ ਤੇ ਇਹ ਪੇੜੇ ਨੂੰ ਨਾ ਹੱਥ ਦੇ ਵਿੱਚ ਇਸ ਤਰ੍ਹਾਂ ਇਸ ਤਰ੍ਹਾਂ ਆਪਾਂ ਕਰਾਂਗੇ ਪਹਿਲਾਂ, ਤੇ ਫਿਰ ਉਸ ਤੋਂ ਬਾਅਦ ਇਸ ਤਰ੍ਹਾਂ ਰੋਲ ਕਰਨਾ ਸ਼ੁਰੂ ਕਰ ਦਾਂਗੇ। ਪਕੌੜੇ ਜਿਹੜੇ ਹੁੰਦੇ ਨੇ ਥੋੜੇ ਇਸ ਤਰ੍ਹਾਂ ਹੁੰਦੇ ਨੇ ਨਾ ਲੰਬੇ ਪਤਲੇ, ਤੁਸੀਂ ਦੇਖੇ ਹੀ ਹੋਣੇ ਆ ਬਾਜ਼ਾਰ ਦੇ, ਤੇ ਮੇਰੇ ਕੋਲ ਪਏ ਵੀ ਹੋਏ ਨੇ, ਮੈਂ ਹੁਣੇ ਤੁਹਾਨੂੰ ਦਿਖਾਨੀ ਆ। ਤੇ ਮੈਂ ਨਾ ਆਲੂ ਪਕੌੜਿਆਂ ਦੀ ਰੈਸਿਪੀ ਆਪਣੇ ਚੈਨਲ ਤੇ ਨਾ ਅਪਲੋਡ ਕੀਤੀ ਹੋਈ ਹੈ, ਉਹਦੇ ਵਿੱਚ ਨਾ ਮੈਂ ਬਾਜ਼ਾਰ ਵਾਲੇ ਪਕੌੜਿਆਂ ਦੀ ਵਰਤੋਂ ਕੀਤੀ ਹੈ। ਤੇ ਮੈਨੂੰ ਬਹੁਤ ਸਾਰੇ ਮੈਸੇਜ ਆਏ ਸੀ ਕਿ ਇਹ ਪਕੌੜੇ ਘਰ ਵਿੱਚ ਬਣਾਉਣੇ ਸਿਖਾਓ, ਤੇ ਇਸ ਕਰਕੇ ਅੱਜ ਮੈਂ ਪਕੌੜੇ ਘਰ ਵਿੱਚ ਹੀ ਬਣਾਉਣੇ ਦਿਖਾ ਰਹੀ ਹਾਂ। ਤੇ ਫਿਰ ਬਾਅਦ ਚ ਆਪਾਂ ਇਹਨਾਂ ਦੀ ਸਬਜ਼ੀ ਬਣਾਵਾਂਗੇ। ਬਸ ਇਸ ਤਰ੍ਹਾਂ ਰੋਲ ਕਰੀ ਜਾਓ ਤੇ ਜਿਹੜਾ ਨਾ ਪਕੌੜੇ, ਮਤਲਬ ਕਿ ਇਹ ਜਿਹੜਾ ਰੋਲ ਹੈ, ਆਪੇ ਟੁੱਟੀ ਵੀ ਜਾਏਗਾ ਤੇ ਸ਼ੇਪ ਆ ਜਾਏਗੀ ਆਪੇ। ਤੇ ਜੇ ਨਹੀਂ ਵੀ ਟੁੱਟਦਾ ਨਾ ਆਪੇ, ਤੇ ਤੁਸੀਂ ਇਸ ਤਰ੍ਹਾਂ ਕਰਕੇ ਤੋੜ ਲਓ ਤੇ ਇਹਨਾਂ ਨੂੰ ਫਿਰ ਤੋਂ ਇਸ ਤਰ੍ਹਾਂ ਕਰਕੇ ਸ਼ੇਪ ਦੇ ਦਿਓ। ਠੀਕ ਹੈ ਜੀ, ਜਿੰਨੇ ਵੱਡੇ ਸਾਈਜ਼ ਰੱਖਣੇ ਉਨੇ ਲੰਬੇ ਤੁਸੀਂ ਰੱਖ ਲਓ। ਤੇ ਇਹਨਾਂ ਨੂੰ ਨਾ ਹਲਕੇ ਜਿਹੇ ਹੱਥ ਨਾਲ ਇਸ ਤਰ੍ਹਾਂ ਕਰ ਲਓ, ਇੱਧਰ ਜਾਂ ਇੱਧਰਲੇ ਪਾਸੇ, ਤਾਂ ਕਿ ਜਿਵੇਂ ਬਾਜ਼ਾਰ ਦੇ ਹੁੰਦੇ ਨਾ ਉਵੇਂ ਦੀ ਸ਼ੇਪ ਆ ਜਾਏਗੀ ਇਹਨਾਂ ਦੀ।
ਇਹ ਦੇਖੋ, ਤੇ ਦੇਖੋ ਜੀ, ਜਿਵੇਂ ਜਿਵੇਂ ਆਪਾਂ ਰੋਲ ਕਰੀ ਜਾਵਾਂਗੇ ਨਾ, ਉੱਪਰੋਂ ਰੋਲ ਕਰੀ ਜਾਵਾਂਗੇ ਤੇ ਇਹ ਟੁੱਟੀ ਜਾਏਗਾ ਵੇਸਣ ਜਿਹੜਾ, ਮਤਲਬ ਕਿ ਛੋਟੇ ਛੋਟੇ ਟੁਕੜਿਆਂ 'ਚ ਡਿਵਾਈਡ ਹੋ ਜਾਏਗਾ ਇਸ ਤਰ੍ਹਾਂ। ਇਹ ਦੇਖੋ, ਤੇ ਬਸ ਇਸ ਤਰ੍ਹਾਂ ਹੀ ਆਪਾਂ ਕਰ ਲੈਣਾ। ਤੇ ਜੇ ਨਹੀਂ ਵੀ ਟੁੱਟੇ ਨਾ, ਤੇ ਇਸ ਤਰ੍ਹਾਂ ਹੱਥ ਨਾਲ ਤੋੜ ਲਵੋ ਤੇ ਥੋੜੀ ਜਿਹੀ ਸ਼ੇਪ ਦੇ ਦਿਓ। ਬਾਜ਼ਾਰ ਵਾਲੇ ਕੀ ਮਸ਼ੀਨ ਨਾਲ ਬਣਾਉਂਦੇ ਆ ਨਾ, ਤੇ ਉਹਨਾਂ ਦੀ ਸ਼ੇਪ ਥੋੜੀ ਜਿਹੀ ਆ ਜਾਂਦੀ ਹੈ, ਤੇ ਆਪਾਂ ਹੱਥ ਨਾਲ ਹੀ ਦੇ ਲਵਾਂਗੇ। ਇਸ ਤਰ੍ਹਾਂ ਹੱਥ ਨਾਲ ਵੀ ਕਰ ਸਕਦੇ ਹਾਂ ਜਾਂ ਚਕਲੇ ਤੇ ਇਸ ਤਰ੍ਹਾਂ ਰੋਲ ਵੀ ਕਰਕੇ ਇਹਨਾਂ ਨੂੰ ਆਪਾਂ ਬਣਾ ਸਕਦੇ ਹਾਂ। ਤੇ ਹੁਣ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ। ਤੇ ਫਰਾਈ ਕਰਨ ਵਾਸਤੇ ਨਾ ਮੈਂ ਇੱਥੇ ਤੇਲ ਨੂੰ ਪਹਿਲਾਂ ਹੀ ਗਰਮ ਕਰ ਲਿਆ, ਪਰ ਇਹ ਧਿਆਨ ਰੱਖਣਾ ਹੈ ਕਿ ਤੇਲ ਜਿਹੜਾ ਹੈ ਬਿਲਕੁਲ ਘੱਟ ਗਰਮ ਹੋਣਾ ਚਾਹੀਦਾ। ਤੇ ਬਸ ਇੱਕ ਇੱਕ ਕਰਕੇ ਹੁਣ ਆਪਾਂ ਇਹਨਾਂ ਨੂੰ ਤੇਲ ਦੇ ਵਿੱਚ ਪਾਈ ਜਾਵਾਂਗੇ। ਤੇ ਇਹ ਜ਼ਰੂਰੀ ਨਹੀਂ ਹੈ ਕਿ ਪਕੌੜਿਆਂ ਦੀ ਜਿਹੜੀ ਲੰਬਾਈ ਆ ਉਹ ਇੱਕੋ ਜਿਹੀ ਹੋਵੇ, ਤੇ ਜਿਹੜੇ ਮੋਟੇ ਪਤਲੇ ਹੋਣ ਨਾ ਉਹ ਇੱਕੋ ਜਿਹੇ ਹੋਣ, ਪਰ ਲੰਬਾਈ ਦੀ ਜ਼ਰੂਰੀ ਨਹੀਂ ਹੈ ਕਿ ਇੱਕੋ ਹੀ ਹੋਏ। ਤੇ ਸ਼ੇਪ ਵੀ ਇਹਦੀ ਥੋੜੀ ਮੋੜੀ ਟੇਢੀ ਮੇਢੀ ਵੀ ਹੋਵੇ ਜਾਂ ਸਿੱਧੀ ਹੋਵੇ, ਕਿ ਕਿੱਦਾਂ ਦੀ ਵੀ ਹੋਵੇ ਚੱਲ ਜਾਏਗੀ। ਤੇ ਵੈਸੇ ਤੇ ਰਾਸ਼ਨ ਵਾਲੀ ਦੁਕਾਨ ਤੇ ਬੜੇ ਆਰਾਮ ਨਾਲ ਮਿਲ ਜਾਂਦੇ ਨੇ, ਪਰ ਕਈ ਕਈ ਇਲਾਕਿਆਂ ਵਿੱਚ ਨਾ ਇਹ ਨਹੀਂ ਮਿਲਦੇ। ਤੇ ਇਸ ਕਰਕੇ ਮੈਨੂੰ ਕਾਫੀ ਸਾਰੇ ਕਮੈਂਟਸ ਆਏ ਸੀ ਕਿ ਪਕੌੜੇ ਕਿੱਥੋਂ ਮਿਲਣਗੇ ਜਾਂ ਕਿਸ ਤਰ੍ਹਾਂ ਬਣਦੇ ਨੇ, ਘਰ ਵਿੱਚ ਬਣਾਉਣੇ ਦੱਸੋ। ਤੇ ਅੱਜ ਮੈਂ ਘਰ ਵਿੱਚ ਹੀ ਬਣਾਉਣੇ ਤੁਹਾਨੂੰ ਦੱਸੇ ਨੇ, ਤੇ ਹੁਣ ਬਾਅਦ ਚ ਆਪਾਂ ਇਹਨਾਂ ਦੀ ਸਬਜ਼ੀ ਬਣਾਵਾਂਗੇ। ਤੇ ਪੰਜਾਬ ਸਾਈਡ ਤੇ ਕਾਫੀ ਮਿਲ ਜਾਂਦੇ ਨੇ, ਲੇਕਿਨ ਹੋਰ ਕਾਫੀ ਸਟੇਟਸ ਨੇ ਜਿੱਥੇ ਇਹ ਨਹੀਂ ਮਿਲਦੇ ਰੈਡੀਮੇਡ। ਤੇ ਤੇਲ 'ਚ ਪਾਉਣ ਤੋਂ ਬਾਅਦ ਨਾ ਆਪਾਂ ਇਹਨਾਂ ਨੂੰ ਛੇੜਨਾ ਨਹੀਂ ਹੈ ਥੋੜੀ ਦੇਰ ਵਾਸਤੇ, ਇਹਨਾਂ ਨੂੰ ਆਪੇ ਹੀ ਫਰਾਈ ਹੋਣ ਦੇਣਾ ਹੈ, ਹੈਨਾ। ਤੇ ਗੈਸ ਦੀ ਫਲੇਮ ਬਿਲਕੁਲ ਸਿਮ ਰੱਖਣੀ ਹੈ। ਤੇ ਇੱਥੇ ਦੇਖੋ ਜੀ, ਬਿਲਕੁਲ ਸਿਮ ਫਲੇਮ ਤੇ ਨਾ ਮੈਂ ਇਹਨਾਂ ਨੂੰ ਇਸ ਤਰ੍ਹਾਂ ਲਗਾਤਾਰ ਚਲਾਉਂਦੇ ਹੋਏ ਫਰਾਈ ਕੀਤਾ ਹੈ। ਤੇ ਫਰਾਈ ਹੋਣ ਤੋਂ ਬਾਅਦ ਜਦੋਂ ਇਸ ਤਰ੍ਹਾਂ ਦਾ ਕਲਰ ਆ ਜਾਵੇ ਨਾ, ਬਸ ਉਦੋਂ ਆਪਾਂ ਇਹਨਾਂ ਨੂੰ ਆਇਲ ਚੋਂ ਕੱਢ ਲਵਾਂਗੇ ਤੇ ਇੱਕ ਜਾਲੀ ਤੇ ਰੱਖ ਲਵਾਂਗੇ। ਆਪਾਂ ਇਹਨਾਂ ਨੂੰ ਬਹੁਤ ਜ਼ਿਆਦਾ ਡਾਰਕ ਨਹੀਂ ਕਰਨਾ। ਤੇ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਵਧੀਆ ਕਲਰ ਆਇਆ ਹੈ ਔਰ ਬਿਲਕੁਲ ਇਹਨਾਂ ਦਾ ਟੈਕਸਚਰ ਵੀ ਬਾਜ਼ਾਰੋਂ ਜਿਹੜੇ ਲਿਆਈਦੇ ਨਾ ਪਕੌੜੇ, ਉਹਨਾਂ ਵਰਗਾ ਬਣਿਆ ਹੈ, ਹੈਨਾ। ਤੇ ਤੁਸੀਂ ਵੀ ਇਸ ਤਰ੍ਹਾਂ ਹੀ ਘਰ ਵਿੱਚ ਹੀ ਪਕੌੜੇ ਬਣਾ ਕੇ ਤੇ ਉਹਦੀ ਸਬਜ਼ੀ ਬਣਾਓ ਤੇ ਟੇਸਟ ਦੇਖਿਓ ਕਿੰਨਾ ਵਧੀਆ ਆਏਗਾ। ਤੇ ਇਹ ਲਓ ਜੀ, ਹੁਣ ਜਿਹੜੇ ਬਾਕੀ ਦੇ ਨੇ ਨਾ, ਉਹਨਾਂ ਨੂੰ ਵੀ ਐਸੇ ਤਰ੍ਹਾਂ ਹੀ ਆਪਾਂ ਫਰਾਈ ਕਰ ਲੈਣਾ ਸਿਮ ਫਲੇਮ ਤੇ। ਤੇ ਇਹ ਲਓ ਜੀ, ਬਿਨਾਂ ਮਸ਼ੀਨ ਦੇ ਪਿਓਰ ਵੇਸਣ ਦੇ ਘਰ ਦੇ ਬਣੇ ਹੋਏ ਬਹੁਤ ਹੀ ਵਧੀਆ ਪਕੌੜੇ ਤਿਆਰ ਨੇ। ਤੇ ਹੁਣ ਆਪਾਂ ਇਹਨਾਂ ਦੀ ਬਣਾਵਾਂਗੇ ਸਬਜ਼ੀ। ਤੇ 1 ਕੱਪ ਵੇਸਣ ਦੇ ਵਿੱਚੋਂ 200 ਗ੍ਰਾਮ ਪਕੌੜੇ ਬਣ ਕੇ ਤਿਆਰ ਹੋਏ ਨੇ। ਮੈਂ ਇਹਨਾਂ ਦਾ ਹੁਣੇ ਹੀ ਵੇਟ ਕੀਤਾ ਹੈ। ਤੇ ਪਹਿਲਾਂ ਤੇ ਆਪਾਂ ਇਹ ਪਕੌੜਿਆਂ ਨੂੰ ਕਰਾਂਗੇ ਚੰਗੀ ਤਰ੍ਹਾਂ ਠੰਡੇ, ਤੇ ਠੰਡੇ ਹੋਣ ਤੋਂ ਬਾਅਦ ਇਹਨਾਂ ਦੀ ਸਬਜ਼ੀ ਬਣਾਵਾਂਗੇ। ਗਰਮ ਗਰਮ ਦੀ ਸਬਜ਼ੀ ਨਹੀਂ ਬਣਾਣੀ। ਤੇ ਉਦੋਂ ਤੱਕ ਆਪਾਂ ਤੜਕੇ ਛੜਕੇ ਦੀ ਤਿਆਰੀ ਕਰ ਲੈਂਦੇ ਹਾਂ ਤੇ ਪਕੌੜੇ ਵੀ ਠੰਡੇ ਹੋ ਜਾਣਗੇ। ਤੇ ਸਬਜ਼ੀ ਨੂੰ ਤੜਕਾ ਲਗਾਉਣ ਵਾਸਤੇ ਆਪਾਂ ਇੱਥੇ ਲਵਾਂਗੇ 3 ਪਿਆਜ਼, 2 ਟਮਾਟਰ, 1 ਹਰੀ ਮਿਰਚ, 2 ਤੁਰੀਆਂ ਲਸਣ ਦੀਆਂ ਤੇ 1.5 ਤੋਂ 2 ਇੰਚ ਅਦਰਕ। ਤੇ ਇਹ ਸਾਰੀਆਂ ਚੀਜ਼ਾਂ ਨੂੰ ਨਾ ਆਪਾਂ ਇਕੱਠਾ ਹੀ ਗ੍ਰਾਈਂਡ ਕਰ ਲੈਣਾ ਹੈ। ਤੇ ਗ੍ਰਾਈਂਡ ਕਰਨ ਵਾਸਤੇ ਨਾ ਇਹ ਪਿਆਜ਼ ਔਰ ਟਮਾਟਰ ਨੂੰ ਆਪਾਂ ਵੱਡਾ ਵੱਡਾ ਕੱਟ ਕੇ ਨਾ ਤੇ ਗ੍ਰਾਈਂਡਰ ਜਾਰ ਦੇ ਵਿੱਚ ਪਾ ਦੇਵਾਂਗੇ। ਤੇ ਇਹ ਸਬਜ਼ੀ ਦੇ ਵਿੱਚ ਨਾ ਪਿਆਜ਼ ਔਰ ਅਦਰਕ ਜ਼ਿਆਦਾ ਤੇ ਲਸਣ ਔਰ ਟਮਾਟਰ ਘੱਟ ਪੈਂਦਾ ਹੈ। ਬਾਕੀ ਹਰੀ ਮਿਰਚ ਮੈਂ ਇੱਕ ਪਾਈ ਹੈ ਕਿਉਂਕਿ ਮੈਂ ਇਹਦੇ ਵਿੱਚ ਲਾਲ ਮਿਰਚਾਂ ਵੀ ਪਾਣੀਆਂ ਨੇ। ਬਾਕੀ ਜੇ ਇਹਦੇ ਵਿੱਚ ਲਸਣ ਨਹੀਂ ਵੀ ਪਾਓਗੇ ਨਾ ਤਾਂ ਵੀ ਸਬਜ਼ੀ ਬਹੁਤ ਹੀ ਸਵਾਦ ਬਣਦੀ ਹੈ, ਟੇਸਟ ਵਿੱਚ ਕੋਈ ਫਰਕ ਨਹੀਂ ਆਏਗਾ।
ਤੇ ਬਸ ਹੁਣ ਆਪਾਂ ਇਹਨਾਂ ਨੂੰ ਇਕੱਠਾ ਹੀ ਗ੍ਰਾਈਂਡ ਕਰ ਲਵਾਂਗੇ। ਤੇ ਪਿਆਜ਼ ਟਮਾਟਰਾਂ ਨੂੰ ਨਾ ਆਪਾਂ ਇਸ ਤਰ੍ਹਾਂ ਦਾ ਗ੍ਰਾਈਂਡ ਕਰਨਾ ਹੈ। ਤੁਸੀਂ ਦੇਖ ਸਕਦੇ ਹੋ ਕਿ ਮੈਂ ਇਹਨਾਂ ਨੂੰ ਬਿਲਕੁਲ ਫਾਈਨ ਨਹੀਂ ਪੀਸਿਆ, ਯਾਨੀ ਕਿ ਬਿਲਕੁਲ ਪਤਲਾ ਪੇਸਟ ਨਹੀਂ ਬਣਾਇਆ, ਥੋੜਾ ਦਰਦਰਾ ਹੀ ਰੱਖਿਆ ਹੈ। ਤੇ ਜਿੰਨੇ ਪਕੌੜੇ ਆਪਾਂ ਬਣਾਏ ਨੇ ਨਾ, ਉਹਦੇ ਵਿੱਚ ਆਪਾਂ ਪਾਵਾਂਗੇ ਇਸ ਤਰ੍ਹਾਂ ਦੇ ਵੱਡੇ ਵੱਡੇ ਕੱਟੇ ਹੋਏ 3 ਮੀਡੀਅਮ ਸਾਈਜ਼ ਦੇ ਆਲੂ। ਸਬਜ਼ੀ ਨੂੰ ਤੜਕਾ ਲਾਉਣ ਵਾਸਤੇ ਹੁਣ ਆਪਾਂ ਲਵਾਂਗੇ ਇੱਕ ਕੁੱਕਰ, ਤੇ ਕੁੱਕਰ ਦੇ ਵਿੱਚ ਨਾ 2 ਤੋਂ 3 ਵੱਡੇ ਚਮਚ ਤੇਲ ਪਾ ਕੇ ਗਰਮ ਕਰਾਂਗੇ। ਜਿਹੜੇ ਤੇਲ ਵਿੱਚ ਪਕੌੜੇ ਫਰਾਈ ਕੀਤੇ ਨੇ, ਉਹੀ ਤੇਲ ਮੈਂ ਇੱਥੇ ਲੈ ਲਿਆ ਹੈ। ਤੇ ਜਦੋਂ ਤੇਲ ਗਰਮ ਹੋ ਜਾਏਗਾ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਥੋੜੀ ਜਿਹੀ ਹਿੰਗ, ਇੱਕ ਛੋਟਾ ਚਮਚ ਜੀਰਾ, ਇੱਕ ਛੋਟਾ ਚਮਚ ਹੀ ਪਾਵਾਂਗੇ ਸਾਬਤ ਧਨੀਆ। ਤੇ ਹੁਣ ਦੇਖੋ ਜੀ, ਜੀਰਾ ਔਰ ਧਨੀਆ ਵਧੀਆ ਤੜਕ ਚੁੱਕੇ ਨੇ, ਹੈ ਨਾ? ਤੇ ਹੁਣ ਆਪਾਂ ਇਹਦੇ ਵਿੱਚ ਪਾ ਦਵਾਂਗੇ ਗ੍ਰਾਈਂਡ ਕੀਤੇ ਹੋਏ ਪਿਆਜ਼, ਟਮਾਟਰ, ਲਸਣ ਤੇ ਅਦਰਕ। ਤੇ ਪਿਆਜ਼, ਟਮਾਟਰ, ਲਸਣ, ਅਦਰਕ ਨੂੰ ਆਪਾਂ ਗੈਸ ਦੀ ਮੀਡੀਅਮ ਫਲੇਮ ਤੇ ਥੋੜੀ ਥੋੜੀ ਦੇਰ ਬਾਅਦ ਚਲਾਉਂਦੇ ਹੋਏ ਚੰਗੀ ਤਰ੍ਹਾਂ ਭੁੰਨ ਲੈਣਾ ਹੈ। ਤੇ ਅੱਜ ਜਿਹੜੀ ਮੈਂ ਸਬਜ਼ੀ ਬਣਾ ਰਹੀ ਹਾਂ ਨਾ, ਇਹ ਪ੍ਰੈਸ਼ਰ ਕੁੱਕਰ 'ਚ ਬਣਾ ਰਹੀ ਹਾਂ। ਇੱਕ ਤਾਂ ਛੇਤੀ ਬਣ ਜਾਂਦੀ ਹੈ, ਟਾਈਮ ਦੀ ਬਚਤ ਹੁੰਦੀ ਹੈ। ਤੇ ਜੇ ਤੁਹਾਡੇ ਕੋਲ ਟਾਈਮ ਹੋਵੇ ਤੇ ਤੁਸੀਂ ਇਹਨੂੰ ਬਿਨਾਂ ਪ੍ਰੈਸ਼ਰ ਤੋਂ ਖੁੱਲਾ ਵੀ ਬਣਾ ਸਕਦੇ ਹੋ ਕਿਸੇ ਪਤੀਲੇ ਜਾਂ ਕੜਾਈ ਦੇ ਵਿੱਚ। ਤੇ ਬਸ ਹੁਣ ਆਪਾਂ ਇਹਨੂੰ ਭੁੰਨਣ ਦਿੰਦੇ ਹਾਂ ਗੈਸ ਦੀ ਮੀਡੀਅਮ ਫਲੇਮ ਤੇ, ਵਿੱਚ ਵਿੱਚ ਚਲਾਈ ਜਾਵਾਂਗੇ। ਤੇ ਹੁਣ ਦੇਖੋ ਜੀ, ਜਿਹੜਾ ਪਿਆਜ਼ ਟਮਾਟਰ ਵਾਲਾ ਪੇਸਟ ਹੈ ਨਾ, ਇਹ ਪਹਿਲੇ ਨਾਲੋਂ ਕਾਫੀ ਗਾੜਾ ਹੋ ਗਿਆ, ਯਾਨੀ ਕਿ ਚੰਗੀ ਤਰ੍ਹਾਂ ਪੱਕ ਚੁੱਕਿਆ ਹੈ। ਤੇ ਹੁਣ ਗੈਸ ਦੀ ਫਲੇਮ ਨੂੰ ਕਰਾਂਗੇ ਸਿਮ, ਤੇ ਆਪਾਂ ਇਹਦੇ ਵਿੱਚ ਪਾਵਾਂਗੇ ਆਪਣੇ ਉਹੀ ਰੋਜ਼ ਦੇ ਬੇਸਿਕ ਮਸਾਲੇ, ਜਿਨ੍ਹਾਂ ਦੀ ਆਪਾਂ ਰੋਜ਼ ਇਸਤੇਮਾਲ ਕਰਦੇ ਹਾਂ ਸਬਜ਼ੀ ਬਣਾਉਣ 'ਚ। ਅੱਧਾ ਛੋਟਾ ਚਮਚ ਪਾਵਾਂਗੇ ਹਲਦੀ, ਇੱਕ ਛੋਟਾ ਚਮਚ ਭਰ ਕੇ ਪਾਵਾਂਗੇ ਲੂਣ। ਲੂਣ ਤੁਸੀਂ ਆਪਣੇ ਸਵਾਦ ਦੇ ਮੁਤਾਬਿਕ ਪਾ ਸਕਦੇ ਹੋ। ਇੱਕ ਛੋਟਾ ਚਮਚ ਭਰ ਕੇ ਪਾਵਾਂਗੇ ਧਨੀਆ ਪਾਊਡਰ, ਅੱਧਾ ਛੋਟਾ ਚਮਚ ਗਰਮ ਮਸਾਲਾ, ਅੱਧਾ ਛੋਟਾ ਚਮਚ ਲਾਲ ਮਿਰਚਾਂ ਦਾ। ਮਿਰਚਾਂ ਵੀ ਤੁਸੀਂ ਆਪਣੇ ਸਵਾਦ ਦੇ ਮੁਤਾਬਿਕ ਇੱਥੇ ਪਾ ਸਕਦੇ ਹੋ। ਤੇ ਸੁੱਕੇ ਮਸਾਲੇ ਜਦੋਂ ਥੋੜੇ ਜਿਹੇ ਭੁੱਜ ਜਾਣ, ਤੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਕੱਟੇ ਹੋਏ ਆਲੂ। ਤੇ ਇੱਥੇ ਆਲੂ ਤੁਸੀਂ ਆਪਣੇ ਹਿਸਾਬ ਨਾਲ ਵੀ ਲੈ ਸਕਦੇ ਹੋ, ਜਿਵੇਂ ਮੈਂ 3 ਮੀਡੀਅਮ ਸਾਈਜ਼ ਦੇ ਲਏ ਨੇ, ਉਵੇਂ ਤੁਸੀਂ ਜ਼ਿਆਦਾ ਵੀ ਪਾ ਸਕਦੇ ਹੋ ਜੇ ਆਲੂ ਜ਼ਿਆਦਾ ਖਾਂਦੇ ਨੇ ਤੇ, ਹਨਾ? ਜਿਵੇਂ ਜਿਵੇਂ ਆਪਣੇ ਘਰ ਵਿੱਚ ਆਲੂ ਜਾਂ ਪਕੌੜੇ ਜਿਹੜੀ ਚੀਜ਼ ਜ਼ਿਆਦਾ ਖਾਂਦੇ ਹੋ, ਜ਼ਿਆਦਾ ਪਾ ਲਵੋ। ਤੇ ਆਲੂਆਂ ਨੂੰ ਨਾ ਹੁਣ ਮਸਾਲੇ ਦੇ ਵਿੱਚ ਮਿਕਸ ਕਰਕੇ ਆਪਾਂ 1.5-2 ਮਿੰਟ ਤੱਕ ਇਸ ਤਰ੍ਹਾਂ ਹੀ ਭੁੰਨ ਲੈਣਾ ਹੈ, ਥੋੜੀ ਥੋੜੀ ਦੇਰ ਨੂੰ ਚਲਾਉਂਦੇ ਹੋਏ। ਹੁਣ ਇਹਦੇ ਵਿੱਚ ਪਾਵਾਂਗੇ 2 ਗਲਾਸ ਪਾਣੀ। ਤੇ ਮੈਂ ਤੁਹਾਨੂੰ ਦੱਸ ਦਿਆਂ ਕਿ ਇਹ ਜਿਹੜੀ ਸਬਜ਼ੀ ਹੈ ਨਾ, ਇਹ ਥੋੜੀ ਪਤਲੀ ਰਸੇ ਵਾਲੀ ਹੀ ਸਵਾਦ ਲੱਗਦੀ ਹੈ, ਗਾੜੀ ਜ਼ਿਆਦਾ ਵਧੀਆ ਨਹੀਂ ਲੱਗਦੀ। ਤੇ ਵੈਸੇ ਵੀ ਜਦੋਂ ਪਕੌੜੇ ਇਹਦੇ ਵਿੱਚ ਪਾ ਕੇ ਆਪਾਂ ਇਹਨੂੰ ਪਕਾਵਾਂਗੇ ਨਾ, ਤੇ ਪਕੌੜੇ ਜਿਹੜੇ ਨੇ ਉਹ ਪਾਣੀ ਐਬਜ਼ੌਰਬ ਕਰ ਲੈਂਦੇ ਨੇ, ਇਸ ਕਰਕੇ ਪਾਣੀ ਪਹਿਲਾਂ ਹੀ ਥੋੜਾ ਜਿਹਾ ਜ਼ਿਆਦਾ ਪਾਓ। ਠੀਕ ਹੈ, ਮੈਂ 2 ਗਲਾਸ ਪਾਇਆ ਤੇ ਜੇ ਲੋੜ ਪਏਗੀ ਤੇ ਬਾਅਦ ਵਿੱਚ ਗਰਮ ਕਰਕੇ ਪਾ ਲਵਾਂਗੇ। ਤੇ ਹੁਣ ਆਪਾਂ ਕੁੱਕਰ ਦੇ ਵਿੱਚ ਪਾਵਾਂਗੇ ਤਿਆਰ ਪਕੌੜੇ, ਜਿਹੜੇ ਆਪਾਂ ਹੁਣੇ ਫਰਾਈ ਕੀਤੇ ਨੇ। ਤੇ ਮੈਂ ਤੁਹਾਨੂੰ ਇਹ ਵੀ ਦਿਖਾਣੀ ਹੈ ਕਿ ਮੇਰੇ ਕੋਲ ਰੈਡੀਮੇਡ ਪਕੌੜੇ ਵੀ ਨੇ, ਤੇ ਅੱਜ ਆਪਾਂ ਤਾਜ਼ੇ ਪਕੌੜਿਆਂ ਨਾਲ ਸਬਜ਼ੀ ਬਣਾ ਰਹੇ ਹਾਂ। ਦੇਖੋ, ਹੈ ਨਾ ਬਿਲਕੁਲ ਇੱਕੋ ਜਿਹੇ ਲੱਗਦੇ ਪਏ, ਬਹੁਤ ਹੀ ਵਧੀਆ, ਬਲਕਿ ਘਰ ਦੇ ਤਾਂ ਹੋਰ ਵੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਏ ਨੇ। ਤੇ ਇਹ ਮੈਂ ਹੁਣ ਆਲੂਆਂ ਦੇ ਨਾਲ ਕੁੱਕਰ ਦੇ ਵਿੱਚ ਪਾ ਦਿੱਤੇ ਨੇ। ਤੇ ਪਕੌੜਿਆਂ ਨੂੰ ਮਿਕਸ ਕਰਕੇ ਨਾ ਗੈਸ ਦੀ ਫੁੱਲ ਫਲੇਮ ਤੇ ਆਪਾਂ ਇਹ ਸਬਜ਼ੀ ਨੂੰ ਪਕਾਵਾਂਗੇ 2 ਸੀਟੀਆਂ ਆਉਣ ਤੱਕ, ਠੀਕ ਹੈ। ਤੇ ਜੇਕਰ ਤੁਸੀਂ ਰੈਡੀਮੇਡ ਪਕੌੜਿਆਂ ਦੀ ਵਰਤੋਂ ਕਰਦੇ ਹੋ ਨਾ, ਤੇ 3 ਤੋਂ 4 ਸੀਟੀਆਂ ਦਵਾਓ, ਤਾਂ ਜਾ ਕੇ ਉਹ ਪਕੌੜੇ ਪੱਕਦੇ ਨੇ। ਇਹ ਮੈਂ ਘਰ ਦੇ ਪਕੌੜੇ ਬਣਾ ਰਹੀ ਹਾਂ, ਇਸ ਕਰਕੇ ਸਿਰਫ 2 ਸੀਟੀਆਂ ਦਵਾਵਾਂਗੀ ਫੁੱਲ ਫਲੇਮ ਤੇ।
ਤੇ ਲਓ ਜੀ, ਕੁੱਕਰ 'ਚ 2 ਸੀਟੀਆਂ ਆ ਗਈਆਂ ਨੇ। ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਬੰਦ ਤੇ ਕੁੱਕਰ ਨੂੰ ਇਦਾਂ ਹੀ ਪਿਆ ਰਹਿਣ ਦੇਵਾਂਗੇ ਸਟੀਮ ਖਤਮ ਹੋਣ ਤੱਕ। ਤੇ ਲਓ ਜੀ, ਸਟੀਮ ਹੋ ਚੁੱਕੀ ਹੈ ਖਤਮ। ਤੇ ਆਓ ਹੁਣ ਆਪਾਂ ਸਬਜ਼ੀ ਚੈੱਕ ਕਰ ਲੈਂਦੇ ਹਾਂ। ਸਬਜ਼ੀ ਦੀ ਰੰਗਤ ਵੇਖੋ ਜੀ, ਕਿੰਨੀ ਵਧੀਆ ਆਈ ਹੈ, ਹੈਨਾ? ਤੇ ਹੁਣ ਤੁਸੀਂ ਇਹਦਾ ਰਸਾ ਦੇਖ ਲਓ, ਜਿਸ ਹਿਸਾਬ ਨਾਲ ਤੁਸੀਂ ਇਹਦੀ ਮਤਲਬ ਕਿ ਰਸਾ ਖਾਣਾ ਪਸੰਦ ਕਰਦੇ ਹੋ, ਜ਼ਿਆਦਾ ਜਾਂ ਘੱਟ, ਤੇ ਉਸ ਹਿਸਾਬ ਨਾਲ ਇਹਦੇ ਵਿੱਚ ਇਹਦੀ ਕੰਸਿਸਟੈਂਸੀ ਸੈੱਟ ਕਰ ਲਓ, ਯਾਨੀ ਕਿ ਹੋਰ ਪਾਣੀ ਪਾ ਲਵੋ ਜੇ ਲੋੜ ਹੈਗੀ ਹੈ ਤਾਂ। ਤੇ ਠੰਡੀ ਹੋ ਕੇ ਵੀ ਨਾ ਇਹ ਸਬਜ਼ੀ ਥੋੜੀ ਜਿਹੀ ਹੋਰ ਗਾੜੀ ਹੋਏਗੀ, ਤੇ ਇਸ ਕਰਕੇ ਮੈਂ ਤਾਂ ਇਹਦੇ ਵਿੱਚ ਹੋਰ ਪਾਣੀ ਨਹੀਂ ਪਾ ਰਹੀ ਹਾਂ। ਮੇਰੇ ਵਾਸਤੇ ਇੱਕਦਮ ਪਰਫੈਕਟ ਹੈ ਇਹਦੀ ਕੰਸਿਸਟੈਂਸੀ, ਠੀਕ ਹੈ? ਤੁਸੀਂ ਵੀ ਆਪਣੇ ਹਿਸਾਬ ਨਾਲ ਸੈੱਟ ਕਰ ਲਿਓ। ਆਹ ਦੇਖੋ ਜੀ, ਆਲੂ ਵੀ ਨਰਮ ਹੋ ਗਏ ਨੇ ਪੱਕ ਕੇ। ਇਹ ਲਓ ਜੀ, ਪਕੌੜੇ ਵੀ ਇੱਕਦਮ ਨਰਮ ਹੋ ਗਏ ਨੇ, ਬਹੁਤ ਹੀ ਵਧੀਆ। ਜੇਕਰ ਤੁਹਾਨੂੰ ਲੱਗੇ ਨਾ ਕਿ ਹਜੇ ਪਕੌੜੇ ਪੂਰੀ ਤਰ੍ਹਾਂ ਨਹੀਂ ਪੱਕੇ ਨੇ, ਤੇ ਤੁਸੀਂ ਇੱਕ ਸੀਟੀ ਹੋਰ ਦਵਾ ਲਓ। ਵੈਸੇ ਤਾਂ ਬਹੁਤ ਵਧੀਆ ਪੱਕ ਕੇ ਤਿਆਰ ਹੋਈ ਹੈ ਸਬਜ਼ੀ। ਤੇ ਹੁਣ ਇਹਦੇ ਵਿੱਚ ਪਾਵਾਂਗੇ ਕੱਟਿਆ ਹੋਇਆ ਹਰਾ ਧਨੀਆ। ਤੇ ਇਹ ਜ਼ਰੂਰੀ ਨਹੀਂ ਹੈ ਕਿ ਅੱਜ ਹੀ ਪਕੌੜੇ ਬਣਾਓ ਤੇ ਅੱਜ ਹੀ ਸਬਜ਼ੀ ਬਣਾ ਲਓ। ਇਹ ਪਕੌੜਿਆਂ ਨੂੰ ਆਪਾਂ ਪਹਿਲਾਂ ਵੀ ਬਣਾ ਕੇ ਏਅਰ ਟਾਈਟ ਕੰਟੇਨਰ ਦੇ ਵਿੱਚ ਸਟੋਰ ਕਰਕੇ ਰੱਖ ਸਕਦੇ ਹਾਂ। 1 ਮਹੀਨੇ ਤੱਕ ਤੇ ਆਰਾਮ ਨਾਲ ਇਹ ਤੁਸੀਂ ਸਟੋਰ ਕਰ ਸਕਦੇ ਹੋ ਇਹਨਾਂ ਨੂੰ, ਇਹ ਜਲਦੀ ਖਰਾਬ ਨਹੀਂ ਹੁੰਦੇ। ਤੇ ਜਿੰਨੀ ਲੋੜ ਹੈ ਓਨੀ ਸਬਜ਼ੀ ਦੇ ਵਿੱਚ ਪਾ ਲਵੋ ਤੇ ਬਾਕੀ ਫਿਰ ਤੋਂ ਕੰਟੇਨਰ ਦੇ ਵਿੱਚ ਪਾ ਕੇ ਰੱਖ ਦਿਓ ਏਅਰ ਟਾਈਟ 'ਚ। ਤੇ ਇਹ ਹੁਣ ਸਾਡੀ ਸਬਜ਼ੀ ਜਿਹੜੀ ਹੈ ਨਾ, ਆਲੂ ਪਕੌੜਿਆਂ ਦੀ ਵਧੀਆ ਜੀ ਰਸੇ ਵਾਲੀ ਸਬਜ਼ੀ ਬਣ ਕੇ ਤਿਆਰ ਹੈ। ਤੇ ਤੁਸੀਂ ਦੇਖ ਸਕਦੇ ਹੋ ਸਬਜ਼ੀ ਦੀ ਕੰਸਿਸਟੈਂਸੀ ਵੀ ਇੱਕਦਮ ਪਰਫੈਕਟ ਹੈ ਔਰ ਸਬਜ਼ੀ ਵੀ ਬਹੁਤ ਹੀ ਵਧੀਆ ਬਣੀ ਹੈ। ਇਹ ਸਬਜ਼ੀ ਨੂੰ ਤੁਸੀਂ ਲੰਚ ਜਾਂ ਡਿਨਰ ਜਦੋਂ ਜੀ ਕਰਦਾ ਉਦੋਂ ਬਣਾ ਕੇ ਰੋਟੀ ਨਾਲ, ਪਰੌਂਠਿਆਂ ਨਾਲ ਖਾਓ, ਤੁਹਾਨੂੰ ਬਹੁਤ ਪਸੰਦ ਆਏਗੀ।